ਅੰਮ੍ਰਿਤਸਰ ਦਾ ਦਿਲ ਕਹੇ ਜਾਣ ਵਾਲਾ ਕੰਪਨੀ ਬਾਗ, ਜਿੱਥੇ ਹਜ਼ਾਰਾਂ ਲੋਕ ਰੋਜ਼ ਸੈਰ ਕਰਨ ਵਾਸਤੇ ਆਉਂਦੇ ਹਨ, ਪਰ ਦੇਖਣ ਨੂੰ ਇਹ ਆਇਆ ਹੈ ਕਿ ਕੰਪਨੀ ਬਾਗ ਵਿੱਚ ਗੰਦਗੀ ਦੀ ਭਰਮਾਰ ਹੈ ਅਤੇ ਥਾਂ ਥਾਂ ਤੇ ਹੁਣ ਦੁਕਾਨਾਂ ਵੀ ਲੱਗ ਗਈਆਂ। ਕੌਣ ਇਸ ਦਾ ਜ਼ਿੰਮੇਵਾਰ ਹੈ, ਨਗਰ ਨਿਗਮ ਜਾਂ ਏਐਸਆਈ ਵਿਭਾਗ? ਗੱਲਬਾਤ ਕਰਦੇ ਹਾਂ, ਸਾਬਕਾ ਮੰਤਰੀ ਅਨਿਲ ਜੋਸ਼ੀ ਜੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਮੰਤਰੀ ਅਨਿਲ ਜੋਸ਼ੀ ਉਹਨਾਂ ਨੇ ਆਪਣੇ ਟਾਈਮ ਤੇ ਬਹੁਤ ਹੀ ਕੰਪਨੀ ਬਾਗ ਦਾ ਸੁਧਾਰ ਕੀਤਾ ਸੀ ਅਤੇ ਉਹਨਾਂ ਨੇ ਆਪ ਵੀ ਕਈ ਵਾਰ ਉੱਥੇ ਉਹਨਾਂ ਨੂੰ ਸਫਾਈ ਕਰਦਿਆਂ ਵੇਖ ਸਕਦੇ। ਇੱਕ ਵਾਰ ਜੋਸ਼ੀ ਸਾਹਿਬ, ਇੱਕ ਵਾਰ ਤੁਹਾਡਾ ਸਵਾਗਤ ਹੈ ਜੀ Fastway khabarnama 'ਚ। ਤੇ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਆਪਣੇ ਟਾਈਮ ਤੇ ਜਦੋਂ ਤੁਹਾਡੀ ਟਰਨ ਟਨੋਰ ਸੀ, ਤੁਸੀਂ ਬਹੁਤ ਕੰਮ ਕੀਤਾ ਕੰਪਨੀ ਬਾਗ ਵਾਸਤੇ, ਹੁਣ ਦੇਖਣ ਨੂੰ ਆ ਰਿਹਾ ਵੀ ਕੰਪਨੀ ਬਾਗ ਵਿੱਚ ਕਾਫੀ ਗੰਦਗੀ ਦੀ ਭਰਮਾਰ ਹੈ ਜੀ।
ਆਪਣੇ ਟਾਈਮ 'ਤੇ ਤਾਂ ਚਲੋ ਜਦੋਂ ਮੈਂ ਐਮ ਐਲ ਏ ਸੀ, ਮਿਨਿਸਟਰ ਸੀ, ਉਦੋਂ ਤਾਂ ਕੀਤਾ ਹੀ ਅਤੇ ਅੱਜ ਵੀ ਥੋੜ੍ਹਾ ਬਹੁਤਾ ਜਿੰਨੀ ਸਮਰੱਥਾ ਹੈਗੀ ਆਪਣੇ ਕੋਲੋਂ ਪਰਸਨਲ ਕਰ ਸਕਦੇ ਹਾਂ ਵਿਦਆਊਟ ਸਰਕਾਰੀ ਮਸ਼ੀਨਰੀ ਦੇ, ਅੱਜ ਵੀ ਕਰੀਦਾ। ਇੱਥੇ ਜਿੱਥੇ ਆਪਾਂ ਖਲੋਤੇ ਹਾਂ, ਇੱਥੇ ਹੀ ਬੈਠਦੇ ਸੀ। ਹੁਣ ਮਾਨਸਿਕਤਾ ਜਦੋਂ ਜਿਹੜੀ ਹੈ ਨਾ ਨੈਗੇਟਿਵ ਹੋਣ, ਲੋਕੀ ਨੁਮਾਇੰਦੇ ਹੀ ਨੈਗੇਟਿਵ ਹੋਣ, ਜਿੱਤਿਆ ਜਿਹੜਾ ਬੰਦਾ ਉਹ ਸਾਰਿਆਂ ਦਾ ਨੁਮਾਇੰਦਾ, ਉਹਦਾ ਧਰਮ ਸੀ, ਉਹਦੀ ਡਿਊਟੀ ਸੀ ਲੋਕਾਂ ਵਾਸਤੇ ਲੜਨਾ। ਅਤੇ ਇੱਥੇ ਵੀ ਅਸੀਂ ਚਲੋ ਅਸੀਂ ਬੈਠਦੇ ਸੀ, ਆਪਣਾ ਬੰਦਾ ਰੱਖਿਆ ਸੀ ਇੱਥੇ, ਆਪ ਬੰਬੀ ਲਵਾਈ, ਬੋਰ ਕਰਾਇਆ, ਵਾਇਰਿੰਗ ਕਰਾਈ, ਇਹ ਜੰਗਲ ਬਣਾਇਆ। ਇੱਧਰ ਨੂੰ ਮਾਰਿਓ, ਇੰਨਾ ਵਧੀਆ। ਇਹ ਵੇਖੋ ਇੱਧਰ, ਇਹ ਜੰਗਲ ਜਿਹੜਾ ਨਾ ਸਮਝ ਲਓ, ਇਹ ਇੰਨਾ ਜੰਗਲ, ਇੰਨੀ ਆਕਸੀਜਨ, ਇੰਨਾ ਮਤਲਬ ਜਿਹੜਾ ਵਾ ਠੰਡਾ, ਤੁਸੀਂ ਦੁਪਹਿਰੇ ਸੈਰ ਕਰ ਲਓ ਇੱਥੇ, ਐ ਸਾਫ ਸੁਥਰਾ, ਨੀਟ ਐਂਡ ਕਲੀਨ ਸੀ। ਹੁਣ ਆਹ ਵੇਖੋ ਕੂੜੇ ਦੇ ਇੱਥੇ ਢੇਰ, ਇੱਧਰ ਨੂੰ ਕੂੜੇ ਵੱਲ ਨੂੰ ਮਾਰੋ, ਤੁਸੀਂ ਕੂੜੇ ਵਾਸਤੇ ਆਏ ਜੇ ਨਾ। ਇਹ ਵੇਖੋ ਇੱਧਰ ਸਾਰੇ ਚਾਰ ਚੁਫੇਰੇ ਹਾਲੇ ਮੇਰਾ ਖਿਆਲ ਇਹਨਾਂ ਨੇ ਤੁਹਾਡੀਆਂ ਖਬਰਾਂ ਇੱਕ ਦੋ ਦਿਨ ਤੋਂ ਲੱਗਦੀਆਂ ਪਈਆਂ ਨਾ, ਅਤੇ ਇਹਨਾਂ ਨੇ ਸਫਾਈ ਆਪਣੀ ਵੱਲੋਂ ਕੀਤੀ ਆ ਹੈਂ, ਨਹੀਂ ਤਾਂ ਇੱਥੇ ਢੇਰੀਆਂ ਇੰਨੀਆਂ ਲੱਗੀਆਂ, ਇੰਨਾ ਬੁਰਾ ਹਾਲ ਸੀਗਾ। ਅਤੇ ਅਸੀਂ ਬੰਦਾ ਆਪਣਾ ਰੱਖਿਆ ਸੀ, ਮੋਟਰ ਲਵਾਈ ਇੱਥੇ ਅਤੇ ਆਹ ਸਾਰੀ ਵਾਇਰਿੰਗ ਕੀਤੀ ਅਤੇ ਸਾਰੇ ਅਸੀਂ ਬੂਟੇ ਪਾਲਦੇ ਸੀ। ਅਤੇ ਇਹ ਆ ਕੇ ਕਮਿਸ਼ਨਰ ਨੂੰ ਨਾਲ ਲਿਆ ਕੇ ਇੱਥੇ ਜਿੰਦਰਾ ਮਾਰ ਗਿਆ। ਇਸ ਕਮਰੇ ਸਾਡਾ ਸ ਸਮਾਨ ਪਿਆ ਸੀ, ਘਾਹ ਕੱਟਣ ਵਾਲੀ, ਬੂਟੇ ਦੇ ਟ੍ਰਿਮਿੰਗ ਕਰਨ ਵਾਲੀਆਂ, ਸਪਰੇਅ ਕਰਨ ਵਾਲੀ ਮਸ਼ੀਨ। ਹੁਣ ਆਹ ਬੂਟਾ ਸੜ ਹੀ ਗਿਆ, ਸੁਹਾਂਜਣੇ ਦਾ ਬੂਟਾ ਸੀ, ਐਡਾ ਸ਼ਾਨਦਾਰ, ਇੰਨਾ ਵਧੀਆ ਬੂਟਾ ਹੁੰਦਾ ਹੈ, ਹੈ ਨਾ, ਇਹ ਸੜ ਗਿਆ ਬੂਟਾ। ਆਹ ਵੇਖੋ, ਇਹਨੂੰ ਥੋੜ੍ਹਾ ਜਿਹਾ ਨਾ ਜ਼ੂਮ ਕਰਕੇ ਦਿਖਾਓ ਕਿ ਇਹ ਸਿਉਂਕ ਲੱਗ ਗਈ ਆ ਅਤੇ ਇਹ ਬੂਟਾ ਹੀ ਸੜ ਗਿਆ, ਕਿਸੇ ਨੇ ਧਿਆਨ ਨਹੀਂ ਕੀਤਾ। ਹੁਣ ਜੋ ਸਾਡੇ ਕੋਲ ਸੋਰਸ ਆ, ਅਸੀਂ ਤਾਂ ਉਨਾ ਕੰਮ ਕਰ ਸਕਦੇ ਹਾਂ ਨਾ, ਹੈਂ। ਅਤੇ ਇਹ ਇਹਨਾਂ ਨੇ, ਇਹਨਾਂ ਦੀ ਮਾਨਸਿਕਤਾ ਐਸੀ ਆ, ਜਿਹੜਾ ਆਪ ਕਰਦਾ ਉਹਨੂੰ ਵੀ ਨਹੀਂ ਕਰਨ ਦਿੰਦੇ, ਆਪ ਤਾਂ ਕੁਛ ਕਰਨਾ ਨਹੀਂ। ਇਹ ਆ will power the game, party ਦੀ ਅਤੇ ਜਾਂ ਸਰਕਾਰ ਦੀ ਕੋਈ ਗੱਲ ਨਹੀਂ ਹੁੰਦੀ ਇਹਦੇ 'ਚ। ਸਰਕਾਰਾਂ ਸਭ ਇੱਕੋ ਜਿਹੀਆਂ ਹੁੰਦੀਆਂ, ਇੱਕੇ ਤਰੀਕੇ ਨਾਲ ਕੰਮ ਕਰਦੇ ਆ। ਜੇ ਤੁਹਾਡਾ ਨੁਮਾਇੰਦੇ 'ਚ ਜਾਨ ਹੈਗੀ ਆ, ਉਹਦੇ 'ਚ ਕੁਛ ਕਰਨ ਦੀ ਇੱਛਾ ਹੈਗੀ, ਤਾਂ ਦੁਨੀਆ 'ਤੇ ਕੁਛ ਔਖਾ ਨਹੀਂ ਅਤੇ ਸਭ ਕੁਛ ਹੁੰਦਾ। ਜਿਹੜੀ ਚੀਜ਼ ਇਨਸਾਨ ਨੇ ਕ੍ਰੀਏਟ ਕੀਤੀ ਆ, ਹੈ ਨਾ, ਜਿਹੜੀ ਰੱਬ ਦੀ ਬਣਾਈ ਚੀਜ਼ ਹੈ, ਉਹਨੂੰ ਤਾਂ ਮੇਨਟੇਨ ਰੱਖਣਾ, ਉਹਨੂੰ ਸਵਾਰਨਾ, ਉਹਦਾ ਧਿਆਨ ਰੱਖਣਾ, ਇਸ ਕੁਦਰਤ ਦੇ ਅਨੁਸਾਰ ਚੱਲਣਾ। ਬਾਕੀ ਜਿਹੜੀਆਂ ਚੀਜ਼ਾਂ ਸੜਕਾਂ ਵਾ, ਮੈਨ ਮੇਡ ਆ, ਹੈ ਨਾ, ਬਾਕੀ ਜਿਹੜੀ ਬਿਊਟੀਫਿਕੇਸ਼ਨ ਮੈਨ ਮੇਡ ਆ, ਉਹਦੀ ਮੇਨਟੇਨੈਂਸ ਬੰਦੇ ਨੇ ਹੀ ਕਰਨੀ ਹੈ।
ਜਿਹੜੀਆਂ ਕੁਦਰਤੀ ਚੀਜ਼ਾਂ ਉਹਨਾਂ ਦਾ ਖਿਆਲ ਰੱਖਣਾ, ਉਹਦੀ ਕਦਰ ਕਰਨੀ। ਇਸ ਰੱਬ ਨੇ ਸਾਨੂੰ ਇੰਨੀਆਂ ਦਾਤਾਂ ਦਿੱਤੀਆਂ ਤਾਜ਼ੀ ਹਵਾ ਵਾਸਤੇ, ਹੈ ਨਾ, ਪਾਣੀ ਵਾਸਤੇ, ਸਾਹ ਲੈਣ ਵਾਸਤੇ, ਰਹਿਣ ਵਾਸਤੇ ਜ਼ਮੀਨ, ਖਾਣ ਵਾਸਤੇ ਇਹਦੇ 'ਚੋਂ ਅੰਨ। ਅਸੀਂ ਕੁਦਰਤ ਦਾ ਧਿਆਨ ਰੱਖੀਏ, ਬਾਕੀ ਆਪਣੀ ਡਿਊਟੀ ਕਰੀਏ। ਇੱਕ ਤਾਂ ਗੰਦ ਪਾਈਏ ਨਾ ਆਪ, ਅਤੇ ਬਾਕੀ ਤਾਂ ਜਿਹੜੇ ਮੇਅਰ ਆ, ਕਮਿਸ਼ਨਰ ਆ, ਜਿਨ੍ਹਾਂ ਦੀਆਂ ਡਿਊਟੀਆਂ, ਉਹਨਾਂ ਨੂੰ ਆਪ ਹੀ ਅੰਦਰ ਝਾਤੀ ਮਾਰਨੀ ਚਾਹੀਦੀ। ਰੱਬ ਨੇ ਤੁਹਾਨੂੰ ਇਸ ਗੁਰੂ ਨਗਰੀ ਸੇਵਾ ਕਰਨ ਨੂੰ ਜੇ ਮੌਕਾ ਦੇ ਹੀ ਦਿੱਤਾ ਤਾਂ ਤੁਸੀਂ ਯਾਰ ਸੜਕਾਂ 'ਤੇ ਆਓ। ਕੰਮ ਕਿਉਂ ਨਹੀਂ ਕਰਦੇ ਅਫਸਰ? ਮੈਂ ਕਰਾਏ ਆ ਆਬਾਦੀਆਂ ਜਿਹੜੀਆਂ ਰਤਨ ਸਿੰਘ ਚੌਂਕ ਦੀਆਂ, ਮੁਸਤਫਾਬਾਦ। ਮੈਂ ਉਹਨਾਂ ਨਾਲ ਚਲੋ ਆ ਪਾਣੀ 'ਚ ਲੰਘੀਏ ਹੁਣ, ਆ ਪਾਣੀ ਗਲੀਆਂ 'ਚ ਲੋਕ ਲੰਘਦੇ ਆ ਨਾ, ਅਤੇ ਆਪਾਂ ਵੀ ਲੋਕ ਹੀ ਹਾਂ, ਆ ਜਾਓ ਵਿੱਚੋਂ ਦੀ ਲੰਘੀਏ। ਚਿੱਕੜ 'ਚੋਂ ਦੋ ਕੁ ਵਾਰੀ ਬੂਟ 'ਚੋਂ ਖਰਾਬ ਹੋਏ, ਪਾਣੀ ਦੇ ਵਿੱਚੋਂ ਲੰਘੇ। ਮੈਂ ਕਿਹਾ ਹੁਣ ਇਹ ਕਿੰਨੇ ਚਿਰ ਠੀਕ ਹੋਣਗੇ? ਨਹੀਂ ਤਾਂ ਹਰ ਵਾਰੀ ਇਸ ਤਰ੍ਹਾਂ ਹੀ ਲੰਘਾਂਗੇ ਆਪਾਂ। ਮੈਂ ਤਾਂ ਇਸ ਤਰ੍ਹਾਂ ਹੀ ਲੰਘਾਊਂਗਾ। ਉਹ ਪਾਣੀ ਵਿੱਚ ਸੁੱਕ ਗਏ, ਸੀਵਰ ਸਾਫ਼ ਹੋ ਗਏ, ਸਭ ਵਧੀਆ ਹੋ ਗਿਆ। ਗੰਦਾ ਪਾਣੀ ਆਉਂਦਾ ਸੀ, ਮੈਂ ਕਿਹਾ ਪੀਓ, ਇਹ ਲੋਕ ਪੀਂਦੇ ਆ। ਨਹੀਂ ਜੀ ਇਹ ਗੰਦਾ। ਅਤੇ ਮੈਂ ਕਿੰਨੇ ਚਿਰ 'ਚ ਠੀਕ ਹੋਊਗਾ? ਆਂਦੇ ਸਾਨੂੰ ਦਸ ਦਿਨ ਦੇ ਦਿਓ। ਮੈਂ ਕਿਹਾ ਫਿਰ ਦਸ ਦਿਨ ਦੇ ਦੇਣਾ, ਆਹ ਗਲੀ 'ਚ ਜਿਹੜੀ ਟੂਟੀ ਲੱਗੀ ਹੈ, ਤੂੰ ਵੀ ਇੱਥੋਂ ਪਾਣੀ ਪੀਣਾ, ਐਸ ਸੀ ਐਕਸੀਅਨ ਦੂਜੇ ਸਭ ਇਕੱਠੇ ਕਰਕੇ ਤੁਸੀਂ ਵੀ ਇੱਥੋਂ ਪੀਣਾ ਪਾਣੀ ਅਤੇ ਮੈਂ ਵੀ ਇੱਥੋਂ ਪੀਣਾ ਜੀ। ਦਸ ਦਿਨ ਲੈ, ਨੌਆਂ ਦਿਨਾਂ ਦੇ ਵਿੱਚ ਹੀ ਜਿੱਥੋਂ ਤੋਂ ਥੱਲਿਓਂ ਫਾਲਟ ਲੱਭਾ ਉੱਥੋਂ ਕਰਤਾ ਠੀਕ ਹੈ, ਜਿੱਥੋਂ ਥੱਲਿਓਂ ਨਹੀਂ ਲੱਭਾ ਉੱਤੋਂ ਦੀ ਪਾਈਪਾਂ ਪੈ ਗਈਆਂ। ਉਹਨੇ ਚਿਰ 'ਚ ਵੀ ਪਾਣੀ ਇਹ ਪੀਣਾ ਪੈਣਾ। ਇਹ ਹੈ will power the game. ਕੰਮ ਕਰਾਉਣਾ ਜਿਹੜਾ ਅਫਸਰ ਕੋਲੋਂ, ਨਾਲ ਆਪ ਸ਼ੌਂਕ ਅਤੇ will power ਹੋਵੇ ਤਾਂ ਦੁਨੀਆ ਦੇ ਕੋਈ ਕੰਮ ਔਖਾ ਨਹੀਂ। ਇੱਥੇ ਤਾਂ ਕਾਗਜ਼ ਨਹੀਂ ਲੱਭਦਾ ਹੁੰਦਾ ਕੰਪਨੀ ਬਾਗ। ਕੰਪਨੀ ਬਾਗ ਦੇ ਵਿੱਚ ਜਿਹੜੀ ਹਦਾਇਤ ਸੀ ਨਾ ਸਫਾਈ ਮੁਲਾਜ਼ਮਾਂ ਨੂੰ, ਅਫਸਰਾਂ ਨੂੰ, ਅਤੇ ਦੂਰ ਤੱਕ ਵੇਖਿਆ ਮੈਨੂੰ ਪੇਪਰ ਨੈਪਕਿਨ ਵੀ ਕੋਈ ਦਿਖ ਪਿਆ ਤਾਂ ਆਪਣਾ ਹਿਸਾਬ ਲਾ ਲਿਓ। ਅਤੇ ਉਹਨਾਂ ਨੂੰ ਪਤਾ ਹੁੰਦਾ ਸੀ ਪਤਾ ਨਹੀਂ ਕਿੱਧਰੋਂ ਆ ਜਾਣਾ। ਇੱਥੇ ਰੋਜ਼ ਆਉਂਦਾ ਸੀ ਜਾਂ ਨਹੀਂ ਆਉਂਦਾ ਤਾਂ ਹਫ਼ਤੇ ਦੋ ਵਾਰੀ ਆਉਂਦੇ, ਪਰ ਉਹਨਾਂ ਨੂੰ ਇਹ ਪਤਾ ਨਹੀਂ ਕਦੋਂ ਆਉਣਾ। ਕਾਗਜ਼ ਨਹੀਂ ਇੱਕ ਦਿਖਦਾ। ਫਿਰ ਲੋਕਾਂ ਨੂੰ ਇੱਕ ਮੈਸੇਜ ਦਿੱਤਾ, ਆਪ ਕੂੜਾ ਚੁੱਕ ਲੈਣਾ। ਕਿਸੇ ਬੈਂਚ 'ਤੇ ਬੈਠੇ ਕੋਈ ਥੱਲੇ ਕਾਗਜ਼ ਸੁੱਟ ਤੇ, ਕਿਸੇ ਨੈਪਕਿਨ ਸੁੱਟ ਤੇ, ਕੋਈ ਚੀਜ਼ ਸੁੱਟਤੀ, ਉਹਦੇ ਥੱਲੇ ਉਹਨੂੰ ਨਹੀਂ ਕਹਿਣਾ, ਥੱਲੇ ਆਪ ਚੁੱਕ ਕੇ ਡਸਟਬਿਨਾਂ ਲਾਈਆਂ। ਡਸਟਬਿਨਾਂ ਆਪਸ਼ਨ ਵੀ ਇਹ ਨਹੀਂ ਵੀ ਪ੍ਰੋਵੀਜ਼ਨ ਨਹੀਂ ਕੋਈ ਕੀਤੀ, ਪ੍ਰੋਵੀਜ਼ਨ ਕੀਤੀ ਵੀ ਇੱਥੇ ਕਰੋ, ਇੱਥੇ ਸੁੱਟੋ। ਡਸਟਬਿਨਾਂ ਲਾਈਆਂ, ਉੱਥੋਂ ਚੁੱਕ ਕੇ ਉਹਨਾਂ ਦੇ ਪੈਰਾਂ 'ਚੋਂ ਉਹਨਾਂ ਦਾ ਸੁੱਟਿਆ ਬੈਠਿਆ ਉਹਨਾਂ ਦੇ ਅਤੇ ਡਸਟਬਿਨ 'ਚ ਪਾ ਦੇਣਾ। ਆਪੇ ਮੈਸੇਜ ਚੱਲਣਾ, ਯਾਰ ਮੰਤਰੀ ਐਮ ਐਲ ਏ ਫੜ ਕੇ ਆਪ ਸਾਡੇ ਥੱਲਿਓਂ ਸਾਡਾ ਕੂ ਗੰਦ ਚੁੱਕ ਕੇ ਇਹਨੇ ਪਾਇਆ, ਅਸੀਂ ਸੁੱਟੀਏ ਨਾ। ਜੇ ਥੁੱਕਣ ਵਾਲੇ ਸੀ ਨਾ ਜਿਹੜੇ ਦਾਤਣਾ ਕਰਦੇ, ਉਹਨਾਂ ਵਾਸਤੇ ਪ੍ਰੋਵੀਜ਼ਨ ਕੀਤੀ, ਟੂਟੀਆਂ ਲਾਈਆਂ ਦਸ ਪੰਦਰਾਂ ਵੀਹ ਇੱਕ ਦਰਖਤ ਦੇ ਆਲੇ ਦੁਆਲੇ ਉੱਥੇ ਬਣਾ ਕੇ ਹੌਦੀ ਪੂਰੀ ਵਧੀਆ ਚਾਰ ਚੁਫੇਰੇ, ਅਤੇ ਉਹਨਾਂ ਕਿਹਾ ਦਾਤਣਾ ਇੱਥੇ ਕਰੋ ਅਤੇ ਇਸ ਡਸਟਬਿਨ 'ਚ ਪਾਓ, ਥਾਂ ਥਾਂ 'ਤੇ ਥੂ ਥੂ ਨਾ ਕਰੋ। ਦਿਖ ਪਿਆ ਜੇ ਕੋਈ ਸੈਰ ਕਰਦਿਆਂ ਜਿਹਨੇ ਥੁੱਕਿਆ ਤਾਂ ਉਹਨੂੰ ਐਂ ਕਰਤਾ ਦੋ ਕੁ ਵਾਰੀ। ਮੈਂ ਕਿਹਾ ਇੱਥੇ ਯਾਰ ਆਹ ਮੇਰੇ ਹੱਥ 'ਤੇ ਥੁੱਕਦੇ, ਇੰਨਾ ਸਾਫ਼ ਤੁਹਾਡੇ ਵਾਸਤੇ ਕੀਤਾ ਅਤੇ ਇਹਨੂੰ ਖਰਾਬ ਨਾ ਕਰੋ। ਅਤੇ ਲੋਕਾਂ ਨੇ ਥੁੱਕਣਾ ਬੰਦ ਕਰਤਾ। ਇਹ ਚੀਜ਼ ਹੁੰਦੀ ਹੈ ਕੁਛ ਆਪਣੇ ਆਪ ਤੋਂ ਸ਼ੁਰੂ ਹੁੰਦੀ ਹੈ ਹਰ ਚੀਜ਼। ਜੇ ਮੈਂ ਆਪ ਗੰਦ ਪਾਊਂਗਾ ਨਾ ਅਤੇ ਜੇ ਮੈਂ ਨੁਮਾਇੰਦਾ ਹੀ ਚੁਣ ਦਿੱਤਾ ਤਾਂ ਫਿਰ ਮੈਂ ਆਪ ਹੀ ਨੈਗੇਟਿਵ ਬੰਦਾ ਵਾਂ ਵੀ ਜੇ ਕੁਛ ਕਰਦਾ ਪਿਆ ਉਹਨੂੰ ਵੀ ਭਜਾ ਦਿਓ ਇੱਥੋਂ ਅਤੇ ਆਪ ਕੁਛ ਕਰਨ ਤੋਂ ਬਾਅਦ ਇੱਥੇ ਵੜੇ ਨਹੀਂ। ਐਰਕੀ ਮੋਟਰ ਸੜ ਗਈ, ਸਾਡਾ ਤਾਂ ਇੱਥੋਂ ਬੰਦ ਕਰ ਗਏ, ਜੰਦਰਾ ਮਾਰ ਗਏ, ਸਮਾਨ ਚੁਕਾ ਤਾ। ਅਸੀਂ ਹੋਰ ਕਿਤੇ ਜਾ ਕੇ ਬਹਿਣਾ ਹੁੰਦਾ ਸੀ, ਅਸੀਂ ਉੱਧਰ ਸਵਾਰਤਾ, ਬੂਟੇ ਲਾ ਤੇ, ਸੋਹਣਾ ਬਣਾ ਤਾ, ਲੋਕਾਂ ਵਾਸਤੇ ਬਾਥਰੂਮ ਬਣਾ ਤਾ, ਛੋਟਾ ਜਿਹਾ ਸ਼ੈੱਡ ਬਣਾ ਤਾ ਵੀ ਆਉਂਦੇ ਜਾਂਦੇ ਉੱਥੇ ਬੱਚੇ ਵੀ ਆਉਂਦੇ ਚਿਲਡਰਨ ਪਾਰਕ 'ਚ, ਉਹ ਵੀ ਰੇਨ ਸ਼ੈਲਟਰ ਉਹਨਾਂ ਵਾਸਤੇ ਬਣਾ ਤਾ। ਇਹ ਵੀ ਆਪਾਂ ਹੀ ਬਣਾਏ ਸੀ, ਉਦੋਂ ਸਰਕਾਰ ਸੀ, ਚਲੋ ਉਹ ਆਪਣੇ ਕੋਲੋਂ ਅਸੀਂ ਬਣਾਇਆ ਹੈਂ, ਬਣਾ ਤਾ, ਬਾਥਰੂਮ ਬਣਾ ਤਾ। ਲੋਕਾਂ ਨੂੰ, ਬਜ਼ੁਰਗ ਵੀ ਆਉਂਦੇ ਉੱਥੇ ਸਾਰੇ ਉੱਧਰਲੇ ਪਾਸੇ ਸੈਰ ਸੂਰ ਕਰਨ, ਚਾਹ ਪੀਣ, ਉਹਨਾਂ ਨੂੰ ਵੀ ਲੋੜ ਹੋਵੇ ਚਲੇ ਜਾਂਦੇ ਆ ਹੈਂ। ਅਤੇ ਅਸੀਂ ਤਾਂ ਉੱਥੇ ਬਣਾ ਲਿਆ, ਇਹ ਬੰਦ ਕਰਤਾ। ਇੱਥੇ ਮੁੜ ਕੇ ਉਹਨੇ ਐਮ ਐਲ ਏ ਨੇ ਧਿਆਨ ਦਿੱਤਾ ਅਤੇ ਦੋ ਚਾਰ ਚਮਚੇ ਸੀ ਜਿਹੜੇ ਰੋਜ਼ ਜਾ ਕੇ ਉਹਨਾਂ ਨੂੰ ਆਂਦੇ ਸੀ, ਇਹਨਾਂ ਨੂੰ ਚੁਕਾਓ ਇੱਥੋਂ, ਇਹਨਾਂ ਨੂੰ ਚੁਕਾਓ। ਵੀ ਮੈਂ ਦੱਸੋ ਇਸ ਸ਼ਹਿਰ ਦਾ ਬੰਦਾ ਮੈਂ ਯਾਰ, ਐਮ ਐਲ ਏ ਵੀ ਰਿਹਾ, ਮਿਨਿਸਟਰ ਵੀ ਰਿਹਾ, ਤੁਸੀਂ ਮੈਨੂੰ ਹੀ ਚੁਕਾਉਣ ਡੇ ਅਤੇ ਆਮ ਲੋਕਾਂ ਦਾ ਕੀ ਹਾਲ ਹੋਣ ਹੋਊਗਾ? ਮੈਂ ਤਾਂ ਜਿੱਥੇ ਜਿੱਥੇ ਬੈਡਮਿੰਟਨ ਖੇਡਦਾ ਉਹਨਾਂ ਕਿਹਾ ਦੱਸੋ ਕੀ ਫੈਸਿਲਿਟੀ ਚਾਹੀਦੀ ਹੈ, ਇੱਥੇ ਕਲੱਬ ਪਿੱਛੇ ਬੈਡਮਿੰਟਨ ਦਾ, ਇਹ ਵਾਲੀਬਾਲ ਵਾਲੇ ਆ ਉੱਧਰ, ਉੱਥੇ ਜਿੱਥੇ ਆਪਣਾ ਜੂ ਸੂਪ ਵਗੈਰਾ ਦਿੰਦੇ ਆ ਉੱਥੇ ਸ਼ੈੱਡ ਪਾਏ ਵੀ ਲੋਕਾਂ ਨੂੰ ਰੇਨ ਸ਼ੈਲਟਰ ਚਾਹੀਦੇ ਆ, ਬੈਂਚ ਸੋਹਣੇ ਬਹਿਣ ਵਾਸਤੇ ਚਾਹੀਦੇ ਆ, ਜਿੰਮ ਮਸ਼ੀਨਾਂ ਲਾਈਆਂ ਆ ਸਾਰੀਆਂ। ਅਤੇ ਮੈਂ ਤਾਂ ਇਹ ਸੋਚਦਾ ਸੀ ਵੀ ਤੁਹਾਨੂੰ ਕੀ ਫੈਸਿਲਿਟੀ ਚਾਹੀਦੀ ਆ, ਸਾਨੂੰ ਆਹ ਚਾਹੀਦਾ ਜੀ, ਆਹ ਲਓ ਗ੍ਰਾਂਟ ਵੀ ਲੈ ਲਓ ਲੱਖ ਦੋ ਲੱਖ, ਆਪਣੇ ਵਾਸਤੇ ਬਾਥਰੂਮ ਵਗੈਰਾ ਬਣਾ ਲਓ, ਨਾਲ ਲੋਕਾਂ ਨੂੰ ਸੁੱਖ ਹੋਊਗਾ, ਤੁਹਾਨੂੰ ਸੁੱਖ ਹੋਊਗਾ, ਥਾਂ ਥਾਂ 'ਤੇ ਬਾਹਰ ਖਲੋ ਕੇ ਨਹੀਂ ਕਰੋਗੇ, ਨਹੀਂ ਤਾਂ ਕੰਧਾਂ ਨਾਲ ਲੱਗ ਕੇ ਕਰਦੇ। ਅੰਮ੍ਰਿਤਸਰ ਕਲੱਬਾਂ ਵਾਲੇ ਦਸ ਤਿੰਨਾਂ ਕਲੱਬਾਂ ਵਾਲੇ ਤਿੰਨਾਂ ਕੋਲ ਇੱਕ ਇੱਕ ਬਾਥਰੂਮ ਬਣਾਇਆ, ਬੰਦਾ ਰਖਵਾਇਆ, ਇੱਥੇ ਬਾਥਰੂਮ ਬਣਾਓ ਲੋਕਾਂ ਵਾਸਤੇ, ਲੋਕਾਂ ਨੂੰ ਮੁਸ਼ਕਲ ਹੁੰਦੀ ਹੈ, ਬਜ਼ੁਰਗ ਵਿਚਾਰੇ ਜਦੋਂ ਸ਼ੂਗਰ ਦੇ ਮਰੀਜ਼ ਜਿਹੜੇ ਉਹਨਾਂ ਨੂੰ ਸੱਜੇ ਖੱਬੇ ਉਹ ਬਾਥਰੂਮ ਕਰਦੇ ਆ, ਉਹ ਸਾਰਿਆਂ ਨੂੰ ਫੈਸਿਲਿਟੀ ਹੋਈ। ਜਿੱਥੇ ਜਿੱਥੇ ਲੋਕ ਬਹਿੰਦੇ ਸੀ ਉਹਨਾਂ ਨੂੰ ਜਿੰਮ ਮਸ਼ੀਨਾਂ ਲਾ ਕੇ ਦਿੱਤੀਆਂ, ਸ਼ੈੱਡ ਪਾ ਕੇ ਦਿੱਤੇ, ਬੈਂਚ ਲਾ ਕੇ ਦਿੱਤੇ, ਟਾਈਲਾਂ ਲਾ ਕੇ ਦਿੱਤੀਆਂ, ਗਰਾਊਂਡਾਂ ਬਣਾ ਕੇ ਦਿੱਤੀਆਂ, ਬਾਸਕਟਬਾਲ ਗਰਾਊਂਡ, ਇਹ ਆਪਣਾ ਜਿਹੜੀ ਆ ਸਕੇਟਿੰਗ ਗਰਾਊਂਡ, ਹਰ ਤਰ੍ਹਾਂ ਦਾ ਮਿਊਜ਼ਿਕ ਸਿਸਟਮ ਤੁਸੀਂ ਵੇਖਿਆ ਹੀ ਆ। ਇੱਥੇ ਦੋ ਸੌ ਤੋਂ ਵੱਧ ਬੰਦੇ ਨਹੀਂ ਆਉਂਦੇ। ਇਹ ਸਿਉਂਕ ਦਾ ਘਰ ਸੀ, ਇਹ ਮਰਡਰ ਦਾ ਘਰ ਸੀ, ਇਹ ਨਸ਼ੇੜੀਆਂ ਦਾ ਅੱਡਾ ਸੀ ਕੰਪਨੀ ਬਾਗ। ਦੋ ਸੌ ਟੋਟਲ ਜਦੋਂ ਮੈਂ ਆਉਣਾ ਸ਼ੁਰੂ ਕੀਤਾ ਨਾ ਐਮ ਐਲ ਏ ਦੇ ਟਾਈਮ ਤੋਂ ਪਹਿਲਾਂ, ਇਹਦੇ ਦੋ ਸੌ ਤੋਂ ਵੱਧ ਬੰਦਾ ਨਹੀਂ ਆਉਂਦਾ। ਅਤੇ ਉੱਧਰ ਉੱਧਰ ਹੀ ਪਰਲੇ ਪਾਸੇ ਅੰਮ੍ਰਿਤਸਰ ਕਲੱਬ ਦੇ ਪਰਲੇ ਪਾਸੇ ਹੀ ਸੀਗਾ, ਇੱਧਰ ਲਮਸਨ ਕਲੱਬ ਦੇ ਸਾਹਮਣੇ ਲਮਸਨ ਕਲੱਬ ਵਾਲੇ ਆਉਂਦੇ, ਬਾਕੀ ਤਾਂ ਕੋਈ ਵੜਦਾ ਨਹੀਂ ਇੱਥੇ। ਔਰ ਲੀਚੀ ਪਾਰਕ ਕੀ, ਉਹਦੇ ਇੱਥੇ ਪਾਮ ਲਾਏ ਆ, ਜਿੱਥੇ ਬਣੇ ਆ ਸੂਪ ਵਾਲੇ, ਉਹਦੇ ਨਾਲ ਦੇ ਪਾਸੇ ਆ ਜਿੱਥੇ ਝੂਲੇ ਲੱਗੇ ਆ ਹੈਂ। ਇਹ ਸਾਰੇ ਬਾਗ ਇਕੱਲਾ ਇਕੱਲਾ ਸਵਾਰਿਆ, ਬਣਾਇਆ, ਹਰ ਇਨਫਰਾਸਟਰਕਚਰ ਬਣਾਇਆ, ਹਰ ਸਹੂਲਤ ਲੋਕਾਂ ਨੂੰ। ਅੱਜ ਦੀ ਡੇਟ ਦੇ ਵਿੱਚ ਵੀ ਇਹ ਸਫਾਈ ਨਹੀਂ ਕਰਦੇ, ਮੇਨਟੇਨ ਨਹੀਂ ਕਰਦੇ, ਪਰ ਅੱਜ ਵੀ ਉੱਥੇ ਰੌਣਕਾਂ ਲੱਗੀਆਂ, ਮਿਊਜ਼ਿਕ, ਲੋਕੀ ਗਾਣੇ ਬੋਲਦੇ ਪਏ ਆ, ਆਨੰਦ ਲੈਂਦੇ ਪਏ ਜ਼ਿੰਦਗੀ ਦਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਦੇ ਲੋਕ ਇੱਥੇ ਆਉਂਦੇ ਆ। ਅਤੇ ਇਹ ਇੱਥੇ ਹੁਣ ਬਾਜ਼ਾਰ ਲੱਗ ਗਿਆ ਅੰਦਰ। ਮੈਂ ਤਾਂ ਥਾਂ ਥਾਂ 'ਤੇ ਰੋਕਾਂ ਲਾਈਆਂ ਸੀ ਵੀ ਜਦੋਂ ਸੈਰ ਕਰਨ ਵਾਲਿਆਂ ਨੂੰ ਕੋਈ ਕਾਰ ਤੁਰੀ ਫਿਰਦੀ ਵਿੱਚੇ ਹੀ ਵਿੱਚੇ ਸਕੂਟਰ ਟੀ ਟੀ ਕਰਦਾ ਭਜਾਈ ਫਿਰਦਾ, ਡਰਦੇ ਲੋਕੀ ਲੱਤ ਲੁੱਤ ਹੀ ਨਾ ਕੋਈ ਤੋੜ ਦੇ। ਸਾਰੀਆਂ ਰੋਕਾਂ ਲਾ ਕੇ ਲੋਕਾਂ ਦਾ ਸੈਰ ਵਾਸਤੇ ਫ੍ਰੀ ਜ਼ੋਨ ਕੀਤਾ, ਠੀਕ ਹੈ। ਜਿੱਥੇ ਪਾਰਕਿੰਗ ਮਤਲਬ ਬਾਹਰੋਂ ਸਿੱਧਾ ਅਸੈਸ ਸੀਗਾ ਵੀ ਜਿੱਥੇ ਸੈਰ ਵਾਲਿਆਂ ਨੂੰ ਮੁਸ਼ਕਲ ਨਹੀਂ ਆਉਂਦੀ, ਉਨੇ ਤੱਕ ਗੱਡੀ ਗੁੱਡੀ ਆਉਣ ਦਾ ਰੱਖਿਆ ਪ੍ਰਬੰਧ, ਬਾਕੀ ਚਾਰ ਚਫੇਰਿਓਂ ਬੰਦ ਕਰਤਾ, ਠੀਕ ਹੈ। ਹੁਣ ਇਹਨਾਂ ਨੇ ਹਰ ਤ ਪਾਰਕਿੰਗਸ ਬਣਾਈਆਂ, ਇਹ ਵੀ ਨਹੀਂ ਵੀ ਇਹ ਨਹੀਂ ਹੈ ਵੀ ਗੱਡੀਆਂ ਕਿੱਥੇ ਲਾਉਣ ਲੋਕੀ, ਪਾਰਕਿੰਗ ਬਣਾਈਆਂ ਦੋ, ਇੱਕ ਉੱਧਰ ਬਣਾਈ ਹੈ ਚਿਲਡਰਨ ਪਾਰਕ ਵਾਲੇ ਪਾਸੇ ਬਣਾਈ, ਇੱਕ ਸਾਡੀ ਹੈ ਹੀ ਇੱਧਰ ਨਾਵਲਟੀ ਵਾਲੇ ਪਾਸੇ ਬਣਾਉਣੀ ਸੀ ਐਂਡ ਦੇ ਉੱਤੇ। ਚਲੋ ਉਹ ਉਹਨਾਂ ਕੁ ਸਾਡਾ ਕੰਮ ਰਹਿ ਗਿਆ, ਬਹੁਤ ਸਾਰਾ ਕੰਮ ਕੀਤਾ, ਬਹੁਤ ਰਹਿ ਵੀ ਜਾਂਦਾ। ਅਤੇ ਹੁਣ ਆ ਜਿਹੜਾ ਸਬਜ਼ੀ ਬਾਜ਼ਾਰ ਅਤੇ ਫਰੂਟ ਬਾਜ਼ਾਰ ਲੱਗ ਗਿਆ ਅਤੇ ਇੰਨਾ ਗੰਦ ਪਾਉਂਦੇ ਆ ਉਹ ਵੀ, ਜਿਹੜੇ ਸੂਪ ਵਾਲੇ ਵੀ ਬਹਿੰਦੇ ਸੀ ਨਾ, ਉਹ ਲੋਕਾਂ ਦੀ ਕਹਿਣ ਦੇ ਉੱਤੇ ਅਤੇ ਉਹਨਾਂ ਨੂੰ ਵੀ ਕਹੀਦਾ ਸੀ ਉਹ ਬੰਦਾ ਰੱਖੋ ਇੱਥੇ, ਨੈਪਕਿਨ ਚੁੱਕੇ, ਦੂਜਾ ਚੁੱਕੇ, ਇੱਕ ਇੱਥੇ ਹੀ ਐਸੋਸੀਏਸ਼ਨ ਬਣਾਈ ਸੀ ਉਹਨਾਂ ਨੂੰ, ਅਤੇ ਜਾਂ ਕਿ ਇਹਨਾਂ ਨੂੰ ਤੁਸੀਂ ਪੈਸੇ ਜਮ੍ਹਾਂ ਕਰਾਓ, ਬੰਦਾ ਰੱਖ ਦਿੰਦੇ ਆ। ਇੱਥੇ ਮਾਨ ਸਾਹਿਬ ਸੀਗੇ, ਅੰਬੇ ਮਹਾਜਨ, ਦੂਜੇ ਦੋ ਤਿੰਨ ਜਾਣੇ ਹੋਰ ਸੀ, ਉਹਨਾਂ ਦੀ ਐਸੋਸੀਏਸ਼ਨ ਬਣਾਤੀ। ਤੇ ਤੁਸੀਂ ਇਹਨਾਂ ਕੋਲ ਜੇ ਨਹੀਂ ਇਹ ਕਰਦੇ, ਇਹਨਾਂ ਨੂੰ ਕਹੋ ਥੋੜ੍ਹਾ ਜਿਹਾ ਰੈਵਨਿਊ ਦਿਓ ਪੰਜ ਸੱਤ ਹਜ਼ਾਰ, ਅਤੇ ਉਹ ਬੰਦੇ ਰੱਖ ਦੇਣ ਇੱਕ ਦੋ ਪੰਜ ਦਸ ਹਜ਼ਾਰ ਦੇ ਨਾਲ, ਅਤੇ ਉੱਥੇ ਆਲਾ ਦੁਆਲਾ ਸਫਾਈ ਕਰਨ। ਵੀ ਹਰ ਚੀਜ਼ ਦਾ ਪ੍ਰਬੰਧ ਵੀ ਕੀਤਾ ਵੀ ਜੇ ਇਹ ਨਹੀਂ ਕਰਦੇ ਫਿਰ ਆਪਾਂ ਕਿਸ ਤਰ੍ਹਾਂ ਕਰਨਾ। ਮੁਲਾਜ਼ਮ ਅਫਸਰਾਂ ਦੇ ਘਰ ਦੋ ਦੋ ਤਿੰਨ ਤਿੰਨ ਮਾਲੀ ਜਿਹੜੇ ਸੀ ਉਹ ਵਿਚਾਰੇ, ਕੋਈ ਗੱਡੀ ਸਾਫ਼ ਕਰਦਾ ਪਿਆ, ਕੋਈ ਰਸੋਈ 'ਚ ਰੋਟੀਆਂ ਪਕਾਉਂਦਾ ਪਿਆ, ਕੋਈ ਮੇਅਰ ਦੇ ਘਰ ਆ, ਕੋਈ ਕੌਂਸਲਰ ਦੇ ਘਰ ਆ, ਕੋਈ ਐਸ ਸੀ ਦੇ, ਕੋਈ ਐਕਸੀਐਨ ਦੇ, ਕੋਈ ਦੂਜੇ ਦੇ, ਉਹ ਸਾਰੇ ਕੱਢ ਕੇ ਇੱਥੇ ਲਾਏ ਅਤੇ ਉਹਨਾਂ ਨੇ ਵੀ ਕੰਮ ਕੀਤਾ ਅਤੇ ਉਹਨਾਂ ਕੋਲ ਕੰਮ ਲਿਆ ਅਤੇ ਅਫਸਰਾਂ ਕੋਲ ਵੀ ਕੰਮ ਲਿਆ ਅਤੇ ਆਪ ਵੀ ਨਾਲ ਅੱਗੇ ਲੱਗ ਕੇ ਕੀਤਾ। ਇੱਕ ਮੈਸੇਜ ਸੀਗਾ ਹਰ ਤਰ੍ਹਾਂ ਦਾ। ਹੁਣ ਗੱਲ ਇਹ ਆ ਵੀ ਇੱਥੇ ਸਬਜ਼ੀ ਦਾ ਬਾਜ਼ਾਰ ਲੱਗ ਜੂਗਾ, ਇੱਥੇ ਪਤਾ ਨਹੀਂ ਕਿਹਨੂੰ ਫਾਇਦਾ ਹੋ ਰਿਹਾ ਇਹਦਾ ਅਤੇ ਕਿਹਨੂੰ ਨੁਕਸਾਨ ਹੋ ਰਿਹਾ। ਲੋਕਾਂ ਨੂੰ ਤਾਂ ਮੁਸ਼ਕਲ ਆ, ਇਹੋ ਬਾਹਰ ਲਾ ਲੈਣ ਜੇ ਲਾਉਣਾ ਹੀ ਆ, ਫਿਰ ਘੰਟਾ ਦੋ ਘੰਟੇ ਲਾਉਣਾ ਵਾ, ਜੇ ਸਵੇਰੇ ਸੈਰ ਵਾਲਿਆਂ ਨੂੰ ਚੀਜ਼, ਅਤੇ ਹੋਰ ਸਾਰੇ ਲਾਰੈਂਸ ਰੋਡ 'ਤੇ ਸਵੇਰੇ ਸਵੇਰੇ ਲੱਗੀਆਂ ਹੁੰਦੀਆਂ, ਉੱਥੇ ਵੀ ਬਾਹਰਲੇ ਪਾਸੇ ਕੱਢ ਦੇਣ ਇਹਨਾਂ ਨੂੰ, ਹੈ ਨਾ, ਲਾ ਲੈਣ। ਪਰ ਇਹ ਆ ਵੀ ਹੁਣ ਹੈ ਤਾਂ ਸਰਕਾਰ ਦੇ ਬੰਦਿਆਂ 'ਤੇ ਆ, ਮੇਅਰ 'ਤੇ ਆ, ਕਮਿਸ਼ਨਰ ਕਾਰਪੋਰੇਸ਼ਨ 'ਤੇ ਆ, ਐਂ ਟਰਸਟ ਦਾ ਆਪਣਾ ਚੇਅਰਮੈਨ ਆ ਅਤੇ ਜਾਂ ਐਮ ਐਲ ਏ 'ਤੇ ਆ, ਹੈ ਨਾ, ਇਹ ਉਹਨਾਂ ਦੀ ਜ਼ਿੰਮੇਵਾਰੀ ਆ। ਇਹਨਾਂ ਨੂੰ ਕੰਮ ਕਰਨਾ ਆਉਂਦਾ ਹੀ ਨਹੀਂ। ਨੰਬਰ ਦੋ, ਇਹਨਾਂ ਦੀ will power ਨਹੀਂ ਹੈਗੀ, ਅਤੇ ਨੰਬਰ ਤਿੰਨ, ਇਮਾਨਦਾਰੀ ਚਾਹੀਦੀ ਇੱਥੋਂ ਕਰਨਾ। ਜਦੋਂ ਇਹੋ ਜਿਹਾ ਵਾਤਾਵਰਨ ਹੋਊਗਾ ਨਾ, ਅਫਸਰ ਕੰਮ ਕਰਦੇ ਆ ਅਤੇ ਆਪ ਬੰਦਾ ਉਹ ਦੂਜੇ ਪਾਸੇ ਦਾਲ ਫੁਲਕੇ ਵੱਲ ਲੱਗ ਜਾਂਦਾ, ਜਿਹੜੇ ਨੁਮਾਇੰਦੇ ਹੁੰਦੇ ਆ, ਅਤੇ ਜਾਂ ਕੋਈ ਸਨਕੀ ਬੰਦੇ ਆਂਦੇ ਵੀ ਮੈਨੂੰ ਆਹ ਬਣਾ ਦਿਓ ਨਹੀਂ ਤਾਂ ਮੈਂ ਕੱਖ ਨਹੀਂ ਕਰਨਾ। ਇਹ ਇਸ ਤਰ੍ਹਾਂ ਦਾ ਹੀ ਆ ਸਿਸਟਮ।
ਜੀ ਬਿਲਕੁਲ, ਜੋ ਅਸੀਂ ਐਮ ਐਲ ਏ ਵੀ ਰਹੇ ਜਾਂ ਮੰਤਰੀ ਵੀ ਰਹੇ, ਕਾਫੀ ਸੁਧਾਰ ਸੀ, ਪਰ ਅੱਜ ਜਦੋਂ ਅਸੀਂ ਦੁਬਾਰਾ, ਕੱਲ੍ਹ ਵੀ ਅਸੀਂ ਇੱਕ ਖਬਰ ਲਗਾਈ ਹੈ, ਉਸ ਤੋਂ ਬਾਅਦ ਅੱਜ ਥੋੜ੍ਹਾ ਸੁਧਾਰ ਵੀ ਦੇਖਣ ਨੂੰ ਮਿਲਿਆ, ਪਰ ਅੱਜ ਵੀ ਕੂੜੇ ਦੇ ਢੇਰ ਲੱਗੇ ਹੋਏ ਨੇ। ਵੀ ਲੋਕਾਂ ਦੀ ਵੀ ਕੋਈ ਜ਼ਿੰਮੇਵਾਰੀ ਹੈਗੀ ਹੈ ਵੀ ਲੋਕ ਵੀ ਇਹਨੂੰ ਕਰਨ, ਕਿਉਂਕਿ ਨਗਰ ਨਿਗਮ।
ਬਿਲਕੁਲ, ਮੈਂ ਤਾਂ ਪਹਿਲਾਂ ਕਿਹਾ ਪਹਿਲਾਂ ਕਿਹਾ ਮੰਤਰੀ ਹੁੰਦਿਆਂ ਐ ਕੂੜਾ ਲੋਕਾਂ ਦੇ ਪੈਰਾਂ 'ਚ ਚੁੱਕ ਕੇ ਅਤੇ ਉੱਥੇ ਡਸਟਬਿਨ 'ਚ ਪਾਉਣਾ ਅਤੇ ਅਗਲੇ ਨੂੰ ਮੈਸੇਜ ਨਹੀਂ ਜਾਂਦਾ ਯਾਰ ਅਸੀਂ ਸੁੱਟਿਆ, ਉਹਨੇ ਚੁੱਕਿਆ ਅਤੇ ਸਾਡੇ ਵਾਸਤੇ ਕਰਦਾ ਪਿਆ। ਅਸੀਂ ਸਾਫ਼ ਸੁਥਰੇ ਇਨਵਾਇਰਮੈਂਟ 'ਚ ਰਵਾਂਗੇ, ਸਾਫ਼ ਸੁਥਰੀ ਜਗ੍ਹਾ ਸੈਰ ਕਰਾਂਗੇ, ਸੋਹਣਾ ਲੱਗੂ। ਕੋਈ ਬਾਹਰੋਂ ਅੰਦਰੋਂ ਆਇਆ ਗਿਆ, ਉਦੋਂ ਮਿਊਜ਼ੀਕਲ ਫਾਊਂਟੇਨ ਲਾਇਆ ਤਾਂ ਦਸ ਦਸ ਹਜ਼ਾਰ ਬੰਦਾ ਰੋਜ਼ ਦਾ ਕੰਪਨੀ ਬਾਗ 'ਚ ਆਉਂਦਾ ਹੈ ਰਾਤ ਨੂੰ ਹੀ ਵੇਖਣ, ਆਨੰਦ ਲੈਣ। ਇਹ ਤਾਂ ਵਰਲਡ ਕਲਾਸ ਬਣਾ ਤਾ ਸੀ ਆਨੰਦ ਅੰਮ੍ਰਿਤ ਪਾਰਕ, ਵਰਲਡ ਕਲਾਸ ਇਹ ਹੈ ਨਾ, ਬੇਅੰਤ ਪਾਰਕ, ਇੰਨੇ ਕੁ ਬੂਟੇ ਲਾਏ ਇੱਥੇ ਜਿਹੜੇ ਇਸ ਵੇਲੇ ਕੰਪਨੀ ਬਾਗ 'ਚ ਐਡੇ ਐਡੇ ਮੋਟੇ ਵੀ ਤਣੇ ਹੋ ਗਏ ਨਾ, ਜਿਨ੍ਹਾਂ ਦੇ ਐਡੇ ਐਡੇ ਮੋਟੇ। ਮੈਂ ਬਾਰਾਂ ਤੇਰਾਂ ਸਾਲ ਪੁਰਾਣੇ ਇਹ ਬੂਟੇ ਲਾਏ, ਸੱਤ ਤੋਂ ਲਾਓ, ਸੱਤ ਤੋਂ ਛੇ ਤੋਂ ਕੰਮ ਸ਼ੁਰੂ ਕਰਤਾ ਮੈਂ ਐਮ ਐਲ ਏ ਬਣਨ ਤੋਂ ਪਹਿਲਾਂ।
ਹੈਂ, ਅਤੇ ਤਕਰੀਬਨ ਸਤਾਰਾਂ ਅਠਾਰਾਂ ਸਾਲ ਹੋ ਗਏ ਆ, ਐਡੇ ਐਡੇ ਬੂਟੇ ਹੋ ਗਏ, ਐਡੇ ਐਡੇ ਪਿੱਪਲ, ਬੋਹੜ, ਇਹ ਚੁਕਰਾਸੀਏ ਹੈ ਨਾ, ਅਤੇ ਮਤਲਬ ਕਿੰਨੇ ਤਰ੍ਹਾਂ ਦੇ ਬੂਟੇ ਲਾਏ, ਹਰ ਤਰ੍ਹਾਂ ਦੇ, ਜਿੱਥੇ ਜਿੱਥੇ ਜਿਹੜਾ ਸੂਟ ਕਰਦਾ ਸੀ। ਇਸ ਵੇਲੇ ਸੱਤਰ ਅੱਸੀ ਪਰਸੈਂਟ ਜਿਹੜੇ ਪਲਾਂਟਸ ਆ ਨਾ, ਉਹ ਸਾਡੇ ਦੁਆਰਾ ਲਾਏ ਆ। ਚਲੋ ਸਾਡੇ ਦੁਆਰਾ ਕੀ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਅਸੀਂ ਤਾਂ ਆਪਾਂ ਤਾਂ ਅਠਾਰਾਂ ਅਠਾਰਾਂ ਘੰਟੇ ਕੰਮ ਕੀਤਾ ਅਤੇ ਕੰਮ ਦਾ ਆਨੰਦ ਆਇਆ। ਅੱਜ ਵੀ ਮੈਨੂੰ ਦੋ ਵਾਰੀ ਹਰਾਇਆ ਐਮ ਐਲ ਏ ਲੋਕਾਂ ਨੇ, ਪਾਰਲੀਮੈਂਟ ਵੀ ਮੈਂ ਹਾਰਿਆ, ਕੋਈ ਗੱਲ ਨਹੀਂ। ਮੈਂ ਤਾਂ ਆਪਣਾ ਜੋ ਕਰਮ ਮੈਨੂੰ ਡਿਊਟੀ ਦਿੱਤੀ ਉਹ ਕੀਤੀ। ਉਸ ਤੋਂ ਬਾਅਦ ਇੱਥੇ ਦਿਮਾਗ ਦੇ ਵਿੱਚ ਕਿਤੇ ਹੈ ਵੀ ਨਹੀਂ ਵੀ ਆਪਾਂ ਮੰਤਰੀ ਵੀ ਰਹੇ ਹਾਂ। ਨਾ ਉਦੋਂ ਫਤੂਰ ਆਇਆ ਅਤੇ ਨਾ ਹੁਣ ਕੋਈ ਡਾਊਨਫਾਲ ਆਇਆ ਵੀ ਆਪਣਾ ਮਨ ਡਿੱਗ ਪਿਆ, ਹਾਏ ਮੈਂ ਹੁਣ ਕੀ ਕਰਾਂ। ਉਂਝ ਹੀ ਆਨੰਦ ਲਈਦਾ। ਇਸ ਤਰ੍ਹਾਂ ਹੀ ਉਦੋਂ ਆਉਂਦਾ ਸੀ ਐਮ ਐਲ ਏ ਬਣਨ ਤੋਂ ਪਹਿਲਾਂ ਕੰਪਨੀ ਬਾਗ 'ਚ, ਇਸ ਤਰ੍ਹਾਂ ਹੀ ਹੁਣ ਆਉਣਾ, ਇਸ ਤਰ੍ਹਾਂ ਐਂਡ ਤੱਕ ਜਿੰਨਾ ਚਿਰ ਸਾਹ ਆਉਣੇ ਆ। ਆਪਾਂ ਨੂੰ ਤਾਂ ਕੰਪਨੀ ਬਾਗ ਦੀ ਐਡਿਕਸ਼ਨ ਆ, ਪਰ ਜਿੰਨਾ ਕੁ ਅੱਜ ਵੀ ਅਸੀਂ ਕਰ ਸਕਦੇ ਕਰਦੇ ਹਾਂ। ਐਤਕੀ ਵੀ ਤੁਹਾਨੂੰ ਦੱਸਿਆ ਨਾ, ਉਹ ਬੋਰ ਬਹਿ ਗਿਆ। ਇੰਨੀ ਗਰਮੀ 'ਚ ਮਈ ਜੂਨ ਦੀ ਜਿਹੜੀ ਆ ਨਾ, ਜਦੋਂ ਬਾਰਿਸ਼ਾਂ ਸ਼ੁਰੂ ਹੋਈਆਂ, ਉਸ ਤੋਂ ਪਹਿਲਾਂ ਬੂਟੇ ਇੱਥੇ ਤਕਰੀਬਨ ਸੱਤਰ ਪਰਸੈਂਟ ਸੁੱਕ ਜਾਣੇ, ਐਡਾ ਬੁਰਾ ਹਾਲ ਸੀ। ਬਥੇਰਿਆਂ ਨੂੰ ਆਖਿਆ, ਫਿਰ ਟੈਂਕਰ ਵੀ ਰੌਲਾ ਰੂਲਾ ਪਾ ਕੇ ਇੱਕ ਦੋ ਪਾਣੀ ਦੇ ਮੰਗਾਏ, ਪਰ ਫਿਰ ਆਪਣੇ ਕੋਲੋਂ ਬੋਰ ਕਰਾ ਕੇ ਉੱਥੇ ਬੰਬੀ ਫਿਰ ਦੁਬਾਰਾ ਲਵਾ ਕੇ ਅਤੇ ਫਿਰ ਆ ਸਾਰੇ ਬੂਟਿਆਂ ਨੂੰ ਬਚਾਇਆ, ਇਕੱਲੇ ਇਕੱਲੇ ਬੂਟੇ ਨੂੰ ਪਾਣੀ ਪਾ ਕੇ, ਵੀ ਜਿੰਨਾ ਚਿਰ ਬਰਸਾਤਾਂ ਨਹੀਂ ਹੁੰਦੀਆਂ ਉਨਾ ਚਿਰ, ਨਹੀਂ ਤਾਂ ਸੱਤਰ ਪਰਸੈਂਟ ਆ ਸਾਰਾ ਜੰਗਲ ਸੁੱਕ ਜਾਣਾ ਸੀ ਐਰਕੀ। ਅਸੀਂ ਤਾਂ ਅੱਜ ਵੀ ਆਪਣੀ ਜੋ ਰੱਬ ਨੇ ਡਿਊਟੀ ਦਿੱਤੀ ਹੈ, ਦੇਹ ਦਿੱਤੀ ਹੈ, ਜੇ ਅਸੀਂ ਇਹਨਾਂ ਦਾ ਕੁਦਰਤ ਦਾ ਆਨੰਦ ਲੈ ਰਹੇ ਹਾਂ, ਸਾਹ ਲੈ ਰਹੇ ਹਾਂ, ਪਾਣੀ ਪੀ ਰਹੇ ਹਾਂ ਕੁਦਰਤ ਦਾ ਦਿੱਤਾ, ਇਸ ਧਰਤੀ 'ਤੇ ਰਹਿ ਰਹੇ ਹਾਂ, ਤਾਂ ਸਾਡੀ ਡਿਊਟੀ ਹੈ ਨਾ ਜਿਹੜੀ, ਉਹ ਅੱਜ ਵੀ ਅਸੀਂ ਕਰਦੇ ਹਾਂ। ਉਹਦੇ 'ਚ ਰੌਲਾ ਨਹੀਂ ਪਾਉਂਦੇ ਬਸ ਵੀ ਆਹ ਲਾ ਕਰਤਾ ਜੀ, ਬੰਬੀ ਅਸੀਂ ਲਾਈ ਅਤੇ ਉਹਦੇ ਚਮਚੇ ਦੋ ਤਿੰਨ ਇੱਥੇ ਭੰਗੜਾ ਪਾਉਣ ਡਿਆ, ਜਿੰਦਾਬਾਦ ਜਿੰਦਾਬਾਦ ਕਰਨ ਡਿਆ ਉਹਦਾ ਹੈਂ। ਉਹ ਮੈਂ ਕਿਹਾ ਕੁਛ ਤਾਂ ਸ਼ਰਮ ਕਰੋ, ਕੁਛ ਕਰ ਦਿਆ ਕਰੋ, ਫਿਰ ਜਿੰਦਾਬਾਦ ਛੱਡ ਕੇ ਜੋ ਮਰਜ਼ੀ ਕਰੋ ਹੈਂ, ਫਿਰ ਉੱਥੇ ਆਪਣਾ ਕੁਤਬ ਮੀਨਾਰ 'ਤੇ ਚੜ੍ਹ ਕੇ ਕਰਿਓ, ਉਹ ਕੁਛ ਕਰ ਤਾਂ ਲਓ। ਮੈਂ ਕਿਹਾ ਆਪ ਇੱਕ ਤਾਂ ਕੀਤਾ ਨਹੀਂ ਅਤੇ ਅਸੀਂ ਤਾਂ ਕਿਸੇ ਨੂੰ ਦੱਸਿਆ ਨਹੀਂ, ਪਰ ਤੁਸੀਂ ਆਪ ਹੀ ਇੱਥੇ ਬੈ ਖਲੋ ਕੇ ਵੀ ਬੰਬੀ ਲਵਾਤੀ ਆ ਅਤੇ ਬੰਬੀ 'ਤੇ ਲਵਾਈ। ਮੈਂ ਕਿਹਾ ਆਹ ਸੇਵਾਦਾਰ ਜਿਹੜੇ ਅਸੀਂ ਸਾਡਾ ਇੱਥੇ ਗਰੁੱਪ ਬਹਿੰਦਾ ਦਸ ਬਾਰਾਂ ਜਾਣੇ ਹੈਂ, ਅਤੇ ਇਹ ਆ ਵੀ ਚਲੋ ਆਪਣੀ ਡਿਊਟੀ ਆ, ਰੱਬ ਨੇ ਜਿਹੜੀ ਕਿਰਪਾ ਕੀਤੀ ਸਾਨੂੰ ਜੀਵਨ ਦਿੱਤਾ ਹੈ, ਇਹ ਇਸ ਲੇਖੇ ਹੀ ਆ ਲਾਉਣ ਵਾਸਤੇ, ਅਤੇ ਐਂਡ ਤੱਕ ਲਾਵਾਂਗੇ ਜਿੰਨੀ ਕੁ ਸਮਰੱਥਾ ਵਾ। ਜੇ ਬਾਕੀ ਕਦੀ ਜ਼ਿੰਮੇਵਾਰੀ ਦੇ ਦੇਣਗੇ ਤਾਂ ਫਿਰ ਕਰਕੇ ਵਿਖਾ ਦਾਂਗੇ ਕੰਮ ਤੇ ਚੁਟਕੀਆਂ ਦਾ ਚੁਟਕੀਆਂ ਦਾ।
ਜੀ ਬਿਲਕੁਲ
ਬਸ ਇਹ ਆ ਵੀ ਜਵਾਬਦੇਹੀ ਲੈਣ ਵਾਲਾ ਕੋਈ ਨੁਮਾਇੰਦਾ ਨਹੀਂ ਹੈਗਾ ਇਹਨਾਂ ਕੋਲ ਅਫਸਰਾਂ ਕੋਲ।
ਬਿਲਕੁਲ। ਜੋਸ਼ੀ ਸਾਹਿਬ, ਤੁਸੀਂ ਗੱਲਬਾਤ ਕਰਦੇ ਦੱਸਿਆ ਵੀ ਤੁਸੀਂ ਆਪਣੇ ਟਾਈਮ 'ਤੇ ਕਿੰਨੇ ਕੰਮ ਕੀਤੇ, ਪਰ ਹੁਣ ਨਗਰ ਨਿਗਮ ਦੀ ਕੀ ਜ਼ਿੰਮੇਵਾਰੀ ਹੈ? ਕਿਉਂਕਿ ਇੱਥੇ ਲਗਾਤਾਰ ਇਨਕਰੋਚ ਇਨਕਰੋਚਮੈਂਟ ਲਗਾਤਾਰ ਇਨਕਰੋਚਮੈਂਟ ਲਗਾਤਾਰ ਵੱਧ ਰਹੀ ਹੈ, ਦੁਕਾਨਾਂ ਲਗਾਤਾਰ ਵੱਧ ਰਹੀਆਂ ਨੇ।
ਜ਼ਿੰਮੇਵਾਰੀ ਕਰਨ ਹੈ, ਇਹਨਾਂ ਦੀ ਡਿਊਟੀ ਹੋਰ ਕਿਹਦੀ ਹੈ?
ਉਹ ਜਿਹੜੇ ਲੋਕ ਸੈਰ ਕਰਨ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ, ਕਿਉਂਕਿ ਸਾਨੂੰ ਸ਼ਿਕਾਇਤਾਂ, ਅਸੀਂ ਇੱਕ ਅਸੀਂ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹਾਂ, ਅਸੀਂ ਕਹਿੰਦੇ ਲੋਕ ਕਾਰੋਬਾਰ ਕਰਨ, ਪਰ ਇੱਕ ਹੱਦ ਵੀ ਹੋਣੀ ਚਾਹੀਦੀ ਨਾ।
ਰੇਸ਼ ਜੀ ਮੈਂ ਤੁਹਾਨੂੰ
ਇਹ ਨਹੀਂ ਵੀ ਜਿੱਥੇ ਵੀ ਦਿਲ ਕੀਤਾ ਉੱਥੇ ਆਪਣਾ ਸਟਾਲ ਲਗਾ ਲਿਆ ਜਾਂ ਜਿੱਥੇ ਨਹੀਂ ਉੱਥੇ ਆਪਣੀ ਦੁਕਾਨ ਖੋਲ੍ਹ ਲਈ, ਫਰੂਟ ਲਗਾ ਲਿਆ।
ਬਿਲਕੁਲ ਬਿਲਕੁਲ, ਇਹ ਨਹੀਂ
ਵੀ ਇਹ ਕਿਹਦੀ ਜ਼ਿੰਮੇਵਾਰੀ ਵੀ ਇਹਨਾਂ ਨੂੰ ਰੋਕਣ ਵਾਸਤੇ ਜੀ?
ਜ਼ਿੰਮੇਵਾਰੀ ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ, ਜਿਹੜੇ ਨੁਮਾਇੰਦੇ ਚੁਣੇ, ਜਿਨ੍ਹਾਂ ਨੂੰ ਵੋਟ ਪਾਉਂਦੇ ਲੋਕੀ, ਇਸੇ ਆਸ ਨਾਲ ਪਾਉਂਦੇ ਆ ਸਾਨੂੰ ਸਹੂਲਤ ਮਿਲੂਗੀ, ਸਾਡੇ ਜੀਵਨ ਸੌਖਾ ਹੋਊਗਾ। ਇਸ ਕਰਕੇ ਥੋੜ੍ਹੇ ਵੀ ਸਾਡਾ ਜੀਵਨ ਔਖਾ ਕਰ ਦੇਣਗੇ ਆਪ। ਇਸ ਕਰਕੇ ਗੇਮ ਸਾਰੀ will power ਦੀ ਆ, ਇੱਛਾ ਸ਼ਕਤੀ ਦੀ ਅਤੇ ਇਮਾਨਦਾਰੀ ਦੀ। ਨੰਬਰ ਦੋ, ਜੇ ਆਪਾਂ ਦਾਲ ਫੁਲਕੇ ਲੱਗ ਜਾਂਗੇ ਨਾ, ਇਹੀ ਕਰਨਗੇ, ਰਿਜ਼ਲਟ ਕਿਉਂ ਨਹੀਂ ਆਉਂਦਾ? ਉਹ ਜਿਹੜਾ ਕਾਉਂਸਲਰ ਬਣ ਜਾਂਦਾ, ਜਿਹੜਾ ਕੋਈ ਦੂਜਾ ਬਣ ਜਾਂਦਾ, ਕੋਈ ਐਮ ਐਲ ਏ ਬਣਦਾ, ਉਹ ਤਾਂ ਆਪਣੀ ਸਕੀਮ ਲਾਉਂਦਾ ਵੀ ਇੱਕ ਵਾਰੀ ਮੌਕਾ ਮਿਲ ਗਿਆ, ਜੋ ਹੂਜ ਕੂਜ ਕੀਤਾ ਕਰ ਲਓ, ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ, ਹੈ ਨਾ। ਜਿੰਨਾ ਮਰਜ਼ੀ ਚਿੱਕੜ ਲੋਕਾਂ ਨੇ ਅਨਿਲ ਜੋਸ਼ੀ ਸੁੱਟਿਆ, ਕੋਈ ਇੱਕ ਬੰਦਾ ਤੁਹਾਨੂੰ ਅੱਜ ਤੱਕ ਲੱਭਾ ਜਿਹੜਾ ਕਹੇ ਵੀ ਕੰਮ ਕਰਕੇ ਤੇ ਕਦੀ ਫੋਨ ਵੀ ਕੀਤਾ ਹੋਵੇ ਅਨਿਲ ਜੋਸ਼ੀ ਨੇ, ਕਦੀ ਚਾਹ ਦੇ ਕੱਪ ਦੀ ਵੰਗਾਰ ਵੀ ਪਾਈ ਹੋਵੇ? ਇੱਥੇ ਹੀ ਠੇਕੇਦਾਰ ਇੰਨੇ ਨੇ, ਇੱਥੇ ਹੀ ਅਫਸਰ ਆ, ਪ੍ਰਮੋਸ਼ਨਾਂ ਵੀ ਕੀਤੀਆਂ, ਇੰਨੇ ਇੰਨੇ ਟੈਂਡਰ ਵੀ, ਇੰਨਾ ਕੰਮ ਵੀ ਕਰੋੜਾਂ ਸੈਂਕੜੇ ਕਰੋੜਾਂ ਦਾ ਕੰਮ ਕਰਾਇਆ, ਕੋਈ ਇੱਕ ਬੰਦਾ ਉਂਗਲ ਕਰੇ ਕਦੀ ਕਿਸੇ ਠੇਕੇਦਾਰ ਨੂੰ, ਕਿਸੇ ਅਫਸਰ ਨੂੰ, ਕਿਸੇ ਨੂੰ ਵੰਗਾਰ ਵੀ ਪਾਈ ਹੋਵੇ, ਹੈ ਨਾ। ਇਲੈਕਸ਼ਨ ਲੜਾਉਂਦੇ ਆ ਸਾਡੇ ਵਪਾਰੀ ਸੱਜਣ ਮਿੱਤਰ ਭਰਾ ਜਿਹੜੇ ਆ, ਹੈ ਨਾ, ਜਿਹੜੇ ਦੋਸਤ ਮਿੱਤਰ ਆ, ਇਲੈਕਸ਼ਨ ਲੜਾਉਂਦੇ ਆ, ਪਰ ਕਦੀ ਇੱਕ ਪੈਸੇ ਦਾ ਫੋਨ ਨਹੀਂ ਕਦੀ ਕਿਸੇ ਨੂੰ ਕੀਤਾ। ਉਸ ਵੇਲੇ ਇਲੈਕਸ਼ਨ ਦੇ ਟਾਈਮ 'ਤੇ ਹੀ ਆ ਜੋ ਕੋਈ ਆਂਦਾ ਵੀ ਆਹ ਸੇਵਾ ਕਰਤੀ ਆ ਤਾਂ ਕਰਤੀ, ਨਹੀਂ ਤਾਂ ਕਿਸੇ ਨੂੰ ਇਹ ਨਹੀਂ ਕਦੀ ਕੰਮ ਕਰਕੇ ਆਖਿਆ ਵੀ ਹਾਂ ਤੇਰਾ ਕੰਮ ਕੀਤਾ, ਲਿਆ ਹਿੱਸਾ, ਹੈ ਨਾ। ਇਸ ਕਰਕੇ ਜਿਹੜੇ ਇਹਨਾਂ ਕੰਮਾਂ 'ਚ ਲੱਗ ਜਾਂਦੇ ਆ ਨਾ, ਫਿਰ ਉਹਨਾਂ ਦਾ ਰਿਜ਼ਲਟ ਨਹੀਂ ਗਾ।
ਲੱਗਦਾ ਕਿ ਨਗਰ ਨਿਗਮ ਲੱਗ ਰਿਹਾ, ਕਿਉਂਕਿ ਜਿਹੜੇ ਸਟਾਲ ਲੱਗਣੇ ਜਾਂ ਦੁਕਾਨਾਂ ਲੱਗਣੀਆਂ ਨਗਰ ਨਿਗਮ ਦਾ ਹਿੱਸਾ, ਕਿਉਂਕਿ ਏ ਐਸ I ਦਾ ਜਾਂ ਡਿਪਾਰਟਮੈਂਟ ਅੰਦਰ ਹੈਗਾ ਕੰਪਨੀ, ਇਹ ਦੋਨੇ ਫਿਰ ਰਲੇ ਹੋਏ ਵੀ ਲੋਕਾਂ।
ਇਹ ਸਭ ਅਫਸਰ ਜਿਹੜੇ ਜਿਨ੍ਹਾਂ ਦੀਆਂ ਡਿਊਟੀਆਂ ਵਾ, ਜਿਨ੍ਹਾਂ ਦੀਆਂ ਡਿਊਟੀਆਂ ਉਹ ਅਫਸਰ ਜਿੱਥੇ ਵੀ ਰੇਹੜੀਆਂ ਲਾਉਂਦੇ ਜਾਂ ਜੋ ਕਰਦੇ, ਜਾਂ ਤਾਂ ਇੱਕ ਰੇਹੜੀ ਮਾਰਕੀਟ ਬਣਾ ਕੇ ਉਹਨਾਂ ਦੀ ਪਰਚੀ ਲਾ ਦਿੱਤੀ ਜਾਵੇ, ਇਹ ਰੈਵਨਿਊ ਆ ਰਿਹਾ ਕਾਰਪੋਰੇਸ਼ਨ ਨੂੰ, ਟਰਸਟ ਨੂੰ, ਅਤੇ ਇਹ ਹੀ ਆ ਏਰੀਆ, ਥਾਂ ਥਾਂ 'ਤੇ ਹਰ ਬਾਜ਼ਾਰ 'ਚ ਹਰ ਜਗ੍ਹਾ ਦੇ ਉੱਤੇ ਰੇਹੜੀਆਂ ਨਾ ਲੱਗੀਆਂ ਹੋਣ ਅਤੇ ਉਹਨਾਂ ਨੂੰ ਜਗ੍ਹਾ ਉਹਨਾਂ ਨੂੰ ਵੀ ਦੇਣ। ਲੋਕਾਂ ਨੂੰ ਚੀਜ਼ ਵੀ ਚਾਹੀਦੀ ਆ, ਪਰ ਉਹ ਜਿਹੜੀਆਂ ਜਗ੍ਹਾ ਉਹਨਾਂ ਨੂੰ ਅਲੋਟ ਕਰ ਦੇਣ ਨਾ ਜਿੱਥੇ ਸਪੇਸ ਹੈਗੀ ਆ, ਹੈ ਨਾ, ਕਰਦੇ ਹੀ ਰਹੇ ਹਾਂ। ਇਸ ਕਰਕੇ ਇਹ ਜਿਹੜਾ ਕੰਮ ਆ ਨਾ, ਇਹ ਤਾਂ ਤੁਹਾਨੂੰ ਦੱਸਿਆ ਫਿਰ ਬਾਰ ਬਾਰ ਮੈਂ ਆਨਾ ਵੀ ਇਹ will power the game ਆ। ਇੱਛਾ ਹੋਵੇ, ਜਿੱਥੇ ਚਾਹ ਉੱਥੇ ਰਾਹ ਰਸਤੇ ਸੌ ਆ। ਪਹਿਲਾਂ ਇੱਛਾ ਤਾਂ ਹੋਵੇ ਕੁਛ ਕਰਨਾ, ਅਤੇ ਜਦੋਂ ਇੱਛਾ ਹੀ ਨਹੀਂ ਤਾਂ ਹੋਣਾ ਕੁਛ ਨਹੀਂ।
ਜੀ ਬਿਲਕੁਲ, ਅਨਿਲ ਜੋਸ਼ੀ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਜਿਹੜੇ ਵੀ ਮਹਿਕਮੇ ਹੈ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਪਰ ਜਾਂਦੇ ਜਾਂਦੇ ਇੱਕ ਵਾਰ ਫਿਰ ਉਹਨਾਂ ਨਾਲ ਗੱਲਬਾਤ ਕਰਾਂਗੇ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਕਿਉਂਕਿ ਕੰਪਨੀ ਬਾਗ ਜੋ ਕਿ ਅੰਮ੍ਰਿਤਸਰ ਦਾ ਇੱਕ ਦਿਲ ਹੈ, ਵੱਡੀ ਗਿਣਤੀ ਵਿੱਚ ਲੋਕ ਇੱਥੇ ਸੈਰ ਕਰਨ ਵਾਸਤੇ ਆਉਂਦੇ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਉਹ ਸਾਫ਼ ਸਫਾਈ ਕਿਵੇਂ ਰੱਖ ਸਕਦੇ ਕੰਪਨੀ ਬਾਗ ਦੀ? ਇੱਕ ਵਾਰ ਜਾਂਦੇ ਵਾਰੀ ਲਾਸਟ ਸਵਾਲ ਜੀ, ਕੰਪਨੀ ਬਾਗ ਕਿਸ ਤਰ੍ਹਾਂ ਲੋਕਾਂ ਨੂੰ ਕੀ ਜ਼ਿੰਮੇਵਾਰੀ ਹੈ ਜੀ?
ਨਹੀਂ, ਇਕੱਲੇ ਇਕੱਲੇ ਕੰਪਨੀ ਬਾਗ ਦੇ ਨਹੀਂ, ਮੈਂ ਤਾਂ ਨਾ ਆਪਣੇ ਆਂਢ ਗੁਆਂਢ ਦੀ ਵੀ ਰੱਖੋ ਨਾ ਸਫਾਈ, ਆਂਢ ਗੁਆਂਢ ਰੱਖੋ ਸਫਾਈ, ਬਾਹਰ ਕੂੜਾ ਨਾ ਸੁੱਟੋ, ਇੱਥੇ ਚੀਜ਼ਾਂ ਖਾਂਦੇ ਜੇ ਥਾਂ ਥਾਂ 'ਤੇ ਨਾ ਸੁੱਟੋ। ਕੀ ਆ ਕਿੰਨਾ ਕੁ ਆ, ਆਪਾਂ ਆਉਂਦੇ ਹਾਂ ਨਾ ਰੋਜ਼ ਸੁੱਖ ਲੈਂਦੇ ਹਾਂ, ਅਤੇ ਜਿੱਥੇ ਜਿੱਥੇ ਵੀ ਇੱਥੇ ਹਰ ਕੰਪਨੀ ਬਾਗ ਦਾ ਕਲਚਰ ਆ, ਅੰਮ੍ਰਿਤਸਰ ਦਾ ਹੀ ਕਲਚਰ ਆ ਵੀ ਸਵੇਰੇ ਗਰੁੱਪ ਬਣੇ ਆ, ਕੋਈ ਦਸਾਂ ਦਾ, ਕੋਈ ਪੰਜਾਂ ਦਾ, ਕੋਈ ਵੀਹਾਂ ਦਾ, ਕੋਈ ਸੱਤਾਂ ਦਾ ਠਾਂ, ਹਰ ਅਲੱਗ ਅਲੱਗ ਜਗ੍ਹਾ 'ਤੇ ਬਹਿੰਦੇ ਆ। ਉਹ ਕਿੰਨੇ ਕੁ ਪੈਸੇ ਲੱਗਦੇ ਕੋਲੋਂ ਡਸਟਬਿਨ ਦੋ ਲਾ ਲੈਣ, ਹੈਂ, ਇੱਕ ਏਰੀਆ ਰਲ ਕੇ ਇੱਕ ਬੰਦਾ ਰੱਖ ਲੈਣ ਵੀ ਆਹ ਕੂੜਾ ਜਿਹੜਾ ਕੱਢ ਕੇ ਡਸਟਬਿਨਾਂ 'ਚੋਂ ਤੂੰ ਜਾ ਕੇ ਇੱਥੇ ਸੁਟਾ ਕੇ ਆਉਣਾ, ਹੈ ਨਾ, ਪ੍ਰੋਪਰ ਜਗ੍ਹਾ ਦੇ ਉੱਤੇ। ਅਤੇ ਗੱਲ ਤਾਂ ਕੁਛ ਨਹੀਂ, ਜੇ ਨਹੀਂ ਸਰਕਾਰ ਕਰਦੀ ਤਾਂ ਰਹਿਣਾ ਤਾਂ ਆਪਾਂ ਹੀ ਆ ਨਾ। ਜਦੋਂ ਸਰਕਾਰ ਦਾ ਟਾਈਮ ਆਊਗਾ ਜਾਂ ਜਿਹੜੇ ਨੁਮਾਇੰਦੇ ਆ ਉਹਨਾਂ ਦਾ ਟਾਈਮ ਆਊਗਾ ਦੁਬਾਰਾ, ਉਹਨਾਂ ਨੂੰ ਉਦੋਂ ਵਿਖਾਇਓ ਸ਼ੀਸ਼ਾ। ਕਰਦੇ ਤਾਂ ਤੁਸੀਂ ਇਹ ਜੇ ਵੀ ਜਿਹੜਾ ਕੰਮ ਕਰਦਾ ਉਹਨੂੰ ਘਰ ਬਹਾਉਂਦੇ ਜੇ ਅਤੇ ਹਵਾਵਾਂ ਨੂੰ ਵੋਟਾਂ ਪਾਉਂਦੇ ਜੇ, ਅਤੇ ਇਹ ਫਿਰ ਕੰਮ ਤਾਂ ਉਹੋ ਜਿਹਾ ਹੀ ਹੋਣਾ। ਜਦੋਂ ਕੰਮ ਕਰਨ ਦੀ ਕੰਮ ਦੀ ਵੀ ਕਦਰ ਨਾ ਹੋਵੇ, ਹੈਂ, ਉਦੋਂ ਫਿਰ ਰਿਜ਼ਲਟ ਵੀ ਤਾਂ ਉਹੋ ਜਿਹਾ ਭੁਗਤਣਾ ਪੈਣਾ। ਪੰਜ ਸਾਲ ਵਾਸਤੇ ਨੁਮਾਇੰਦਾ ਚੁਣਦੇ ਹਾਂ ਅਤੇ ਜਦੋਂ ਉਦੋਂ ਸਾਡੀ ਸਮਝ ਨਹੀਂ ਵੀ ਬੰਦਾ ਕੰਮ ਕਰਨਾ। ਮੈਂ ਤਾਂ ਕਹਿੰਦਾ ਸਰਕਾਰ ਕੋਈ ਵੀ ਹੋਵੇ, ਤੁਹਾਡਾ ਨੁਮਾਇੰਦਾ ਚਾਹਵੇ, ਸਰਕਾਰ ਕਾਰਪੋਰੇਸ਼ਨ ਕਿਸੇ ਦੀ ਹੋਵੇ, ਤੁਹਾਡਾ ਕੌਂਸਲਰ ਚਾਹਵੇ, ਹਰ ਕੰਮ ਹੋਊਗਾ। ਸਰਕਾਰ ਕਿਸੇ ਦੀ ਹੋਵੇ, ਤੁਹਾਡਾ ਐਮ ਐਲ ਏ ਚਾਹਵੇ, ਹਰ ਕੰਮ ਹੋਊਗਾ। ਜੈਨੂਅਨ ਕੰਮ ਨੂੰ ਕੌਣ ਅਫਸਰ ਡਿਨਾਈ ਕਰ ਸਕਦਾ? ਇੱਕ ਚੁਣੇ ਬੰਦੇ ਨੂੰ ਇੱਕ ਸੰਵਿਧਾਨਕ ਪਾਵਰ ਆ, ਉਹਦਾ ਰਾਈਟ ਹੈ ਲੋਕਾਂ ਦਾ ਕੰਮ ਕਰਾਉਣਾ, ਅਤੇ ਉਹ ਨੁਮਾਇੰਦਾ ਪੈਸੇ ਕਰਕੇ ਚੁਣਦੇ ਆ, ਉਹ ਪ੍ਰੋਪਰ ਜਗ੍ਹਾ 'ਤੇ ਗੱਲ ਪਰਾ ਪਹੁੰਚਾਵੇ ਅਤੇ ਉੱਥੋਂ ਇੰਪਲੀਮੈਂਟ ਕਰਾਵੇ। ਇਸ ਕਰਕੇ ਇਹ ਤਾਂ ਲੋਕਾਂ ਨੂੰ ਹੀ ਚਾਹੀਦਾ, ਇੱਕ ਤਾਂ ਚਲੋ ਆਪ ਹੀ ਸਫਾਈ ਰੱਖ ਲਓ ਜਿੱਥੇ ਜਿੱਥੇ ਆਪਾਂ ਰਹਿੰਦੇ ਹਾਂ, ਵੀ ਜੇ ਨਹੀਂ ਇਹਨਾਂ ਤੋਂ ਆਸ, ਜਦੋਂ ਸਮਾਂ ਆਊਗਾ ਇਹਨਾਂ ਨੂੰ ਜਵਾਬ ਦੇ ਦਿਓ। ਨੰਬਰ ਦੋ, ਜਦੋਂ ਟਾਈਮ ਆਉਂਦਾ ਨਾ, ਉਦੋਂ ਵੀ ਸਮਝ ਰੱਖਿਆ ਕਰੀਏ ਆਪਾਂ ਵੀ ਆਪਣੀ ਜ਼ਰੂਰਤ ਕੀ ਹੈਗੀ ਹੈ ਅਤੇ ਆਪਾਂ ਕਰਦੇ ਕੀ ਹਾਂ। ਆਪਾਂ ਹਵਾਵਾਂ ਨੂੰ ਵੋਟਾਂ ਪਾਉਂਦੇ ਹਾਂ, ਆਪਾਂ ਨਿਸ਼ਾਨਾਂ ਨੂੰ ਵੋਟਾਂ ਪਾਉਂਦੇ ਹਾਂ, ਆਪਾਂ ਇਨਸਾਨ ਤਾਂ ਵੇਖਿਆ ਹੀ ਨਹੀਂ ਕਦੀ। ਆਪਾਂ ਨੂੰ ਕੰਮ ਵਾਲੇ ਇਨਸਾਨਾਂ ਦੀ ਲੋੜ ਆ, ਕੋਈ ਇੱਕ ਨਹੀਂ, ਇੱਕ ਸੌ ਸਤਾਰਾਂ ਦੀ ਲੋੜ ਆ। ਇਸ ਕਰਕੇ ਸਾਰਿਆਂ ਨੂੰ ਮੇਰਾ ਇਹ ਵੀ ਮੈਸੇਜ ਆ ਵੀ ਉਦੋਂ ਇਹ ਧਿਆਨ ਰੱਖਿਆ ਕਰੋ, ਪਾਰਟੀਆਂ ਪੂਰਟੀਆਂ ਜਿਹੜੀਆਂ ਮਰਜ਼ੀ ਬਣ ਜਾਣ ਸਰਕਾਰਾਂ, ਤੁਹਾਡੇ ਨੁਮਾਇੰਦੇ 'ਚ will power ਹੈਗੀ ਆ ਨਾ, ਇੱਛਾ ਸ਼ਕਤੀ ਹੈਗੀ ਆ, ਤਾਂ ਸਭ ਕੁਛ ਹੋ ਸਕਦਾ। ਕੋਈ ਇਹੋ ਜਿਹਾ ਕੰਮ ਨਹੀਂ ਗਾ ਵੀ ਔਖਾ ਵਾ।
ਜੀ ਬਹੁਤ ਬਹੁਤ ਧੰਨਵਾਦ। ਅਨਿਲ ਜੋਸ਼ੀ ਜੀ, ਸਾਬਕਾ ਮੰਤਰੀ, ਸਾਡੇ ਨਾਲ ਮੌਜੂਦ ਸਨ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਦੱਸਿਆ ਵੀ ਕੰਪਨੀ ਬਾਗ ਵਿੱਚ ਜਦੋਂ ਉਹਨਾਂ ਨੂੰ ਸੇਵਾ ਮਿਲੀ, ਕਿਵੇਂ ਉਹਨਾਂ ਨੇ ਸੇਵਾ ਕੀਤੀ ਅਤੇ ਲੋਕਾਂ ਨੂੰ ਨਾਲ ਲੈ ਕੇ ਤੁਰੇ। ਪਰ ਹੁਣ ਵੀ ਜਿਹੜੀਆਂ ਮੌਜੂਦਾ ਸਰਕਾਰਾਂ ਜਾਂ ਨਗਰ ਨਿਗਮ ਪ੍ਰਸ਼ਾਸਨ, ਉਹਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਿਹੜੇ ਲੋਕ ਇੱਥੇ ਕਾਰੋਬਾਰ ਕਰ ਰਹੇ ਆ, ਉਹ ਵੀ ਆਪਣੀ ਹੱਦ ਵਿੱਚ ਬਹਿ ਕੇ ਕਾਰੋਬਾਰ ਕਰਨ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਨਾਲ ਰਕੇਸ਼ ਕੁਮਾਰ।